ਪਰ ਇੱਕੋ ਸਵਾਲ ਨੂੰ ਬਾਰ-ਬਾਰ ਬੱਚਾ ਕਰੀ ਜਾਵੇ, ਜਿਸ ਦਾ ਦਾਦੀ ਮਾਂ ਦੇ ਕੋਲ, ਮਾਂ ਕੋਲ ਜਵਾਬ ਨਾ ਹੋਵੇ, ਫਿਰ ਉਹ ਮਾਂ ਕੀ ਕਰੇਗੀ? ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਬਾਰ-ਬਾਰ ਸਵਾਲ ਕਰਦੇ ਨੇ ਦਾਦੀ ਮਾਂ ਨੂੰ, ਵੱਡੇ ਵੀਰ ਕਿੱਥੇ ਚਲੇ ਗਏ, ਪਿਤਾ ਜੀ ਕਿੱਥੇ ਚਲੇ ਗਏ, ਗੁਰਸਿੱਖ ਕਿੱਥੇ ਚਲੇ ਗਏ, ਕਦੋਂ ਆਉਣਗੇ, ਕਦੋਂ ਮਿਲਣਗੇ? ਤਾਂ ਮੈਂ ਉਸ ਮਾਹੌਲ ਵਿੱਚ ਗਿਆ ਔਰ ਮੈਂ ਜੋ ਗੀਤ ਲਿਖਿਆ ਕਿ ਮਾਂ ਦਾਦੀ ਜੀ ਵੀ ਕਿਹਨੂੰ ਪੁੱਛਣ ਕਿ ਮੇਰਾ ਪੁੱਤਰ ਕਿੱਥੇ ਹੈ, ਮੇਰੇ ਪੋਤਰੇ ਕਿੱਥੇ ਨੇ, ਉਹ ਗੁਰਸਿੱਖ ਪਿਆਰੇ, ਉਹ ਪੰਜ ਪਿਆਰੇ, ਉਹ ਮੇਰੇ ਪੁੱਤਰ ਦਸ਼ਮੇਸ਼ ਪਿਤਾ ਦਾ ਪੰਥ ਹੈ ਕਿੱਥੇ, ਕਿਸੇ ਦੀ ਕੋਈ ਖਬਰ ਨਹੀਂ, ਪੁੱਛਾਂ ਕਿਹਨੂੰ? ਦੱਸ ਨੀ ਹਵਾਏ, ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ? ਦੇਵਾਂ ਕੀ ਜਵਾਬ, ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ। ਇਹਨਾਂ ਦੁਖਿਆਰਿਆਂ ਨੂੰ ਮੈਂ ਝਿੜਕ ਵੀ ਨਹੀਂ ਸਕਦੀ ਤੇ ਨਾ ਇਹਨਾਂ ਦੀਆਂ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਹੈ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ-ਬਾਰ ਗੱਲ ਕਰ ਜੀਤ ਤੇ ਜੁਝਾਰ ਦੀ। ਮੈਂ ਟਾਲਦੀ ਹਾਂ, ਇਹ ਮੁੜ ਮੁੜ ਕੇ ਮੈਨੂੰ ਉਹੀ ਸਵਾਲ ਕਰਦੇ ਨੇ, ਵੱਡੇ ਵੀਰ ਕਿੱਥੇ ਗਏ, ਪਿਤਾ ਜੀ ਕਿੱਥੇ ਗਏ? ਮਿਲਾਂਗੇ, ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ, ਗੱਲੀਂ ਬਾਤੀਂ ਰਹੀ ਹਾਂ ਮੈਂ ਟਾਲ ਨੀ, ਕਿੱਧਰ ਗਿਆ ਮੇਰਾ ਲਾਲ? ਆਪ ਜੀ ਇਹ ਗੀਤ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸੁਣਾ ਸਕਾਂ, ਆਪ ਜੀ ਸੁਣ ਸਕੋ, ਉਸ ਮਾਹੌਲ ਵਿੱਚ ਚਲੇ ਜਾਈਏ। ਮੈਂ ਪਹਿਲਾਂ ਹੀ ਬੇਨਤੀ ਕੀਤੀ ਕਿ